ਪੱਤਰਕਾਰ maninderjeetsidhu ਦੇ ਉੱਤੇ ਜਿਹੜੀ ਐਫ ਆਈ ਆਰ ਅਸੀਂ ਦਰਜ ਕਰਵਾਈ ਹੈ, ਉਹਦਾ ਸਾਨੂੰ ਸਭ ਤੋਂ ਵੱਡਾ ਇਤਰਾਜ਼ ਜਿਹੜਾ ਉਹਨੇ ਡਿਸਕਲੇਮਰ ਲਿਖਿਆ ਸੀ ਉਹ 'ਤੇ ਹੈ। ਉਹਨਾਂ ਨੇ ਲਿਖਿਆ ਸੀ ਕਿ Lokawajtv ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਲੈ ਦੱਸੋ ਵੀ ਜੇਕਰ ਤੁਸੀਂ ਆਡੀਓ ਦੀ ਪੁਸ਼ਟੀ ਕਰ ਹੀ ਨਹੀਂ ਸਕਦੇ, ਫਿਰ ਤੁਸੀਂ ਕਾਹਦੇ ਪੱਤਰਕਾਰ ਹੋ? ਸਾਰੀ ਜਨਤਾ ਨੇ ਇਸ ਆਡੀਓ ਦੀ ਪੁਸ਼ਟੀ ਕਰ ਲਈ ਕਿ ਠੀਕ ਹੈ ਜੀ, ਐਮ ਐਲ ਏ ਸਾਹਿਬ ਨੇ। ਜਿਹੜਾ ਬੰਦਾ ਪਿਛਲੇ ਤੀਹ ਸਾਲ ਤੋਂ ਲਗਾਤਾਰ ਗਾ ਰਿਹਾ ਹੈ, ਗਾਇਕੀ 'ਚ ਉਹਨਾਂ ਨੇ ਆਪਣੇ ਝੰਡੇ ਗੱਡੇ ਨੇ, ਤੁਸੀਂ ਉਹਨਾਂ ਦੀ ਆਵਾਜ਼ ਨਹੀਂ ਪਛਾਣ ਸਕੇ। ਇਹ ਤਾਂ ਦੇਖੋ ਸਰਾਸਰ ਹੈ ਜਿਹੜਾ ਇਹ ਇਹ ਗਲਤ ਗੱਲ ਹੈ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪੁਸ਼ਟੀ ਨਹੀਂ ਕਰਦੇ। ਫਿਰ ਸਪੈਲਿੰਗ ਮਿਸਟੇਕ ਵੀ ਹੈ, ਅਸੀਂ ਹੋਰ ਗਲਤੀਆਂ ਕਰ ਸਕਦੇ ਹਾਂ। ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਹੈ, ਉਹ 'ਚ ਜੇਕਰ ਸਪੈਲਿੰਗਾਂ ਦੇ ਵਿੱਚ ਗਲਤੀ ਅਸੀਂ ਨਹੀਂ ਜਰਦੇ। ਇਹਨਾਂ ਨੇ ਲਿਖਿਆ Lokawajtv, ਆਵਾਜ਼ ਨਹੀਂ ਹੁੰਦਾ, ਇਹ ਹੁੰਦਾ Lokawajtv. ਜੱਜੇ ਦੇ ਪੈਰ 'ਚ ਬਿੰਦੀ ਪਊਗੀ ਜ਼, ਇੱਥੇ ਗਲਤੀ ਸੀ, ਠੀਕ ਹੈ। ਅੱਗੇ ਫਿਰ ਲੋਕ ਸਾਨੂੰ ਕਹਿ ਦਿੰਦੇ ਨੇ ਕਿ ਐਮ ਐਲ ਏ ਸਾਹਿਬ ਕੰਮ ਨਹੀਂ ਕਰਦੇ, ਵਿਹਲੇ ਨੇ। ਲੋ ਕਰਤਾ ਕੰਮ, ਠੀਕ ਹੈ ਜੀ। ਤੁਹਾਨੂੰ ਹੁਣ ਵੀ ਇਤਰਾਜ਼ ਹੈ, ਹੋਰ ਵੀ ਇੱਦਾਂ ਦੇ ਕੰਮ ਹੋਣਗੇ ਜੇਕਰ ਤੁਸੀਂ ਪੁਸ਼ਟੀ ਨਹੀਂ ਕਰਦੇ। ਪਹਿਲਾਂ ਸਾਨੂੰ ਐਮ ਐਲ ਏ ਮਿਲਦੇ ਹੁੰਦੇ ਸੀ ਪਹਿਲੀਆਂ ਸਰਕਾਰਾਂ ਵੇਲੇ, ਹੁਣ ਸਾਨੂੰ ਰੱਬ ਮਿਲੇ ਹੋਏ ਨੇ, ਇਹ ਸਾਡੇ ਰੱਬ ਨੇ। ਤੇ ਤੁਹਾਨੂੰ ਪਤਾ ਹੈ ਜੇਕਰ ਕੋਈ ਸਾਡੇ ਰੱਬ ਦੇ ਖਿਲਾਫ ਬੋਲੂਗਾ ਤਾਂ ਫਿਰ ਸਾਡੀ ਜਿਹੜੀ ਭਾਵਨਾ ਹੈ ਉਹ ਭੜਕੂਗੀ। ਅਸੀਂ ਸਾਡੀ ਭਾਵਨਾ ਭੜਕਣ ਨਹੀਂ ਦੇਣੀ। ਫਿਰ ਹੋਰ ਦੇਖੋ ਤੁਸੀਂ, ਇਹਨਾਂ ਨੇ ਜਿਹੜੀ ਆਡੀਓ ਮੰਨ ਲਓ ਚੱਲ ਪਾਤੀ, ਕੰਟੈਂਟ ਸਾਡਾ ਤੁਸੀਂ ਪਾਤਾ, ਪਾ ਦਿਓ ਕੋਈ ਗੱਲ ਨਹੀਂ, ਉਹਨੂੰ ਤੁਸੀਂ ਵਾਇਰਲ ਨਾ ਕਰੋ। ਵਾਇਰਲ ਉਹਨੂੰ ਸਿਰਫ ਅਸੀਂ ਕਰ ਸਕਦੇ ਹਾਂ ਕਿਉਂਕਿ ਕੰਟੈਂਟ ਸਾਡਾ। ਹੁਣ ਸਾਡੀ ਆਡੀਓ, ਸਾਡਾ ਕੰਟੈਂਟ ਵਾਇਰਲ ਤੁਸੀਂ ਕਰ ਗਏ, ਪੈਸੇ ਪੈਸੇ ਤੁਸੀਂ ਬਣਾ ਗਏ, ਤੇ ਫਿਰ ਸਾਡਾ ਹਿੱਸਾ ਵੀ, ਸਾਡਾ ਹਿੱਸਾ ਕੌਣ ਦਊਗਾ? ਤੇ ਮੈਂ ਮੇਰੇ ਜਿਹੜੇ ਨਾਲ ਦੇ ਸਾਥੀ ਨੇ, ਮੇਰੇ ਵਰਕਰ ਨੇ, ਜਿਹੜੇ ਮੇਰੇ ਭਰਾ, ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਪੱਤਰਕਾਰਾਂ ਤੇ ਹੁਣ ਆਪਾਂ ਵਿਸ਼ਵਾਸ ਕਰਨੇ ਛੱਡ ਦਈਏ। ਸਾਡੇ ਕੋਲੇ ਆਪਣੇ ਨਿੱਜੀ ਪੱਤਰਕਾਰ ਹੋਣੇ ਚਾਹੀਦੇ ਨੇ। ਤੁਸੀਂ ਘਰੋਂ ਤੁਰਨ ਲੱਗੇ ਆਪਣਾ ਫੋਨ ਚੱਕੋ ਚਾਹੇ ਨਾ ਚੱਕੋ, ਪਰ ਤੁਹਾਡੇ ਕੋਲੇ ਆਪਣਾ ਇੱਕ ਘਰ ਦਾ ਨਿੱਜੀ ਪੱਤਰਕਾਰ ਜ਼ਰੂਰ ਹੋਵੇ। ਅਸੀਂ ਇਹਨਾਂ ਤੇ ਵਿਸ਼ਵਾਸ ਹੀ ਕਿਉਂ ਕਰੀਏ? ਸੋ ਇਹ ਵਜ੍ਹਾ ਸੀ।